Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਪੌ ਪਾਟਣ ਤੋਂ ਪਹਿਲਾਂ ਹੀ ਨੰਬਰਦਾਰ ਪਾਖਰ ਸਿੰਘ ਜੰਗੀਰੇ ਨੂੰ ਲੈ ਕੇ ਪਿੰਡੋਂ ਤੁਰ ਪਿਆ। ਸਿਧਾਣਿਆਂ ਦੇ ਪੁਲ ਉੱਤੇ ਜਾ ਕੇ ਲੋ ਲੱਗੀ। ਥੋੜ੍ਹੇ ਚਿਰ ਬਾਅਦ ਫੂਲ ਵੱਲੋਂ ਇੱਕ ਖਾਲੀ ਤਾਂਗਾ ਆ ਗਿਆ। ਜੰਗੀਰੇ ਨੇ ਸਾਫੇ ਉੱਤੋਂ ਦੀ ਸਮੋਸੇ ਦਾ ਸੰਡਾਸਾ ਮਾਰ ਕੇ ਲੜ ਨਾਲ ਮੂੰਹ ਢਕਿਆ ਹੋਇਆ ਸੀ। ਅੱਖਾਂ ਹੀ ਅੱਖਾਂ ਨੰਗੀਆਂ ਸਨ। ਹੱਥ ਵਿੱਚ ਕੋਈ ਹਥਿਆਰ ਨਹੀਂ ਸੀ, ਖਾਲੀ ਸੋਟੀ ਵੀ ਨਹੀਂ। ਪਾਖਰ ਕੋਲ ਦੁਨਾਲੀ ਬੰਦੂਕ ਸੀ। ਹੋਰ ਸਵਾਰੀ ਪਤਾ ਨਹੀਂ ਕਦੋਂ ਕੋਈ ਆਉਂਦੀ। ਉਹਨਾਂ ਨੇ ਸਾਲਮ ਤਾਂਗਾ ਹੀ ਕਰ ਲਿਆ। ਫੂਲ ਜਾ ਕੇ ਦਰਵਾਜ਼ਿਓਂ ਅੰਦਰ ਉਹ ਇੱਕ ਚਾਹ ਦੀ ਦੁਕਾਨ ਵਿੱਚ ਛੁਪੇ ਬੈਠੇ ਰਹੇ। ਦੁਕਾਨਦਾਰ ਤੋਂ ਦੋ ਬਾਟੀਆਂ ਚਾਹ ਦੀਆਂ ਬਣਵਾਈਆਂ, ਵਿੱਚ ਡਬਲ ਰੋਟੀਆਂ ਸੁੱਟ ਲਈਆਂ। ਚਾਹ ਪੀ ਕੇ ਇੱਧਰ-ਉੱਧਰ ਦੀਆਂ ਗੱਲਾਂ ਮਾਰਨ ਲੱਗ ਪਏ। ਕੋਈ-ਕੋਈ ਗੱਲ ਉਹ ਘੁਸਰ-ਮੁਸਰ ਜਿਹੀ ਕਰਕੇ ਹੀ ਕਰ ਲੈਂਦੇ, ਜਿਵੇਂ ਆਵਾਜ਼ਾਂ ਦਾ ਸੰਬੰਧ ਇੱਕ ਦੂਜੇ ਦੇ ਕੰਨਾਂ ਨਾਲ ਹੀ ਹੋਵੇ। ਦੁਕਾਨਦਾਰ ਸਮਝ ਗਿਆ ਹੋਵੇਗਾ ਕਿ ਉਹ ਕਚਹਿਰੀ ਵਾਲੇ ਬੰਦੇ ਹਨ। 10 ਵੱਜਣਗੇ ਤਾਂ ਚਲੇ ਜਾਣਗੇ। ਬੈਠੇ ਰਹਿਣ, ਕੀ ਹਰਜ ਹੈ, ਬੈਠਣਗੇ ਤਾਂ ਚਾਹ ਪਾਣੀ ਹੋਰ ਪੀਣਗੇ। ਦੁਕਾਨਦਾਰ ਲਈ ਤਾਂ ਇਹ ਫਾਇਦੇ ਵਾਲੀ ਹੀ ਗੱਲ ਸੀ। ਦੁਕਾਨਦਾਰ ਨੂੰ ਕੀ ਪਤਾ ਕਿ ਉਹਨਾਂ ਵਿੱਚੋਂ ਇੱਕ ਬੰਦਾ ਕਾਤਲ ਹੈ ਤੇ ਨਾਜ਼ਮ ਦੀ ਕਚਹਿਰੀ ਵਿੱਚ ਪੇਸ਼ ਹੋਣ ਆਇਆ ਹੈ। ਦੁਕਾਨ ਵਿੱਚ ਪੁਲਿਸ ਦਾ ਛਾਪਾ ਵੀ ਪੈ ਸਕਦਾ ਹੈ। 9 ਕੁ ਵਜੇ ਉਹ ਦੁਕਾਨ ਵਿੱਚੋਂ ਉੱਠੇ ਤੇ ਖੇਸਾਂ ਦੇ ਝੁੰਬੜ ਜਿਹੇ ਮਾਰ ਕੇ ਵਕੀਲ ਦੇ ਘਰ ਜਾ ਪਹੁੰਚੇ। ਘੁੱਟਵੇਂ ਸਫੈਦ ਪਜਾਮੇ ਤੇ ਬਿਸਕੁਟੀ ਰੰਗ ਦੀ ਗਰਮ ਅਚਕਨ ਵਾਲਾ ਕੰਨਾਂ ਤੋਂ ਬੋਲਾ ਵਕੀਲ ਸ਼ੀਸ਼ੇ ਅੱਗੇ ਖੜ੍ਹ ਕੇ ਸਿਰ ਦੇ ਵਾਲ ਵਾਹ ਰਿਹਾ ਸੀ। ਦੋਵਾਂ ਨੇ ਫਤਿਹ ਬੁਲਾਈ। ਕੁੱਲੇ ਵਾਲੀ ਪੱਗ ਸਿਰ ਉੱਤੇ ਰੱਖਣ ਤੋਂ ਪਹਿਲਾਂ ਉਹਨੇ ਉਹਨਾਂ ਦੀ ਗੱਲ ਸੁਣੀ। ਨਾਜ਼ਮ ਦੀ ਕਚਹਿਰੀ ਵਿੱਚ ਜੰਗੀਰੇ ਨੂੰ ਪੇਸ਼ ਕਰਨ ਦਾ ਕੇਸ ਫਟਾਫਟ ਤਿਆਰ ਕੀਤਾ, ਆਪਣੀ ਫੀਸ ਲੈ ਲਈ। ਦੋਵਾਂ ਲਈ ਅੰਦਰ ਚਾਹ ਨੂੰ ਆਖ ਆਇਆ ਤੇ ਫੇਰ ਸਿਰ ਉੱਤੇ ਇੱਕ ਵਾਰ ਦੁਬਾਰਾ ਕੰਘੀ ਫੇਰੀ ਤੇ ਪੱਗ ਧਰ ਲਈ। ਐਨ 10 ਵਜੇ ਵਕੀਲ ਨੰਬਰਦਾਰ ਤੇ ਜੰਗੀਰੇ ਨੂੰ ਲੈ ਕੇ ਨਾਜ਼ਮ ਦੀ ਕਚਹਿਰੀ ਨੂੰ ਚੱਲ ਪਿਆ। ਮੁਨਸ਼ੀ ਕਿਤਾਬਾਂ ਤੇ ਫਾਈਲਾਂ ਚੁੱਕ ਕੇ ਪਹਿਲਾਂ ਹੀ ਆਪਣੇ ਅੱਡੇ ਉੱਤੇ ਜਾ ਬੈਠਾ ਸੀ। ਪੁਲਿਸ ਵਾਲਿਆਂ ਨੂੰ ਤਾਂ ਪਤਾ ਵੀ ਨਾ ਲੱਗਿਆ ਕਿ ਨੰਬਰਦਾਰ ਕਦੋਂ ਆ ਗਿਆ ਹੈ ਤੇ ਕਦੋਂ ਜੰਗੀਰੇ ਨੂੰ ਨਾਜ਼ਮ ਦੀ ਕਚਹਿਰੀ ਵਿੱਚ ਪੇਸ਼ ਕਰ ਦਿੱਤਾ ਗਿਆ। ਨਾਜ਼ਮ ਨੇ ਵਕੀਲ ਦੀ ਗੱਲ ਸੁਣੀ, ਜੰਗੀਰੇ ਦਾ ਬਿਆਨ ਕਲਮਬੰਦ ਕੀਤਾ, ਨੰਬਰਦਾਰ ਪਾਖਰ ਸਿੰਘ ਦੀ ਗਵਾਹੀ ਪਵਾਈ ਤੇ ਥਾਣੇ ਵਿੱਚ ਰੁੱਕਾ ਭੇਜ ਕੇ ਹੱਥਕੜੀ ਵਾਲੇ ਮੰਗਵਾ ਲਏ। ਜੰਗੀਰੇ ਦੀ ਗ੍ਰਿਫਤਾਰੀ ਹੋ ਗਈ। ਮੁਕੱਦਮਾ ਪੇਸ਼ ਹੋਇਆ ਤਾਂ ਜੰਗੀਰੇ ਨੇ ਕਬੂਲ ਕਰ ਲਿਆ ਕਿ ਕਤਲ ਉਹ ਇਕੱਲੇ ਨਹੀਂ ਕੀਤਾ, ਹਥਿਆਰ ਗੰਡਾਸਾ ਸੀ। ਝੰਡੇ ਨੇ ਦੋ ਗਵਾਹ ਪੇਸ਼ ਕਰ ਦਿੱਤੇ, ਇੱਕ ਸੀ ਨੰਬਰਦਾਰ ਪਾਖਰ ਸਿੰਘ, ਦੂਜਾ ਪ੍ਰੀਤਮ। ਝੰਡੇ ਨੇ ਇਹ ਵੀ ਲਿਖਵਾਇਆ ਕਿ ਕਤਲ ਵਿੱਚ ਹੱਥ ਨਾਜ਼ਰ ਸਿੰਘ ਪੁੱਤਰ ਮੈਂਗਲ ਸਿੰਘ ਦਾ ਵੀ ਹੈ ਤੇ ਕਤਲ ਦਾ ਕਾਰਨ ਹੈ ਹਰਨਾਮ ਕੌਰ, ਪਤਨੀ ਜੋਗਿੰਦਰ ਸਿੰਘ।
ਪਹਿਲੀ ਪੇਸ਼ੀ ਉੱਤੇ ਨਾਜ਼ਮ ਨੇ ਨਾਜ਼ਰ ਸਿੰਘ ਤੇ ਹਰਨਾਮ ਕੌਰ ਦੀ ਗ੍ਰਿਫ਼ਤਾਰੀ ਦਾ ਹੁਕਮ ਦੇ ਦਿੱਤਾ। ਵਾਰੰਟ ਲੈ ਕੇ ਪੁਲਿਸ ਗਈ ਤੇ ਦੋਵਾਂ ਨੂੰ ਗ੍ਰਿਫ਼ਤਾਰ ਕਰ ਲਿਆਈ। ਹਰਨਾਮੀ ਤੋਂ ਟੂੰਬਾਂ ਦੀ ਪੋਟਲੀ ਲਿਆਉਣ ਬਾਅਦ ਦੂਜੇ ਦਿਨ ਸੰਦੇਹਿਆਂ ਹੀ ਨਾਜ਼ਰ ਨੇ ਬੁੱਢੇ ਮੈਂਗਲ ਤੇ ਬੁੜ੍ਹੀ ਨੂੰ ਭਾਈ ਰੂਪੇ ਸੁਨਿਆਰ ਕੋਲ ਭੇਜਿਆ ਸੀ। ਸੁਨਿਆਰ ਨੇ ਸੋਨੇ ਦੀ ਪਰਖ ਕੀਤੀ, ਸੋਨਾ ਖਰਾ ਸੀ ਤੇ ਫਿਰ ਸੁਨਿਆਰ ਦੇ ਪੁਹਾਰੇ ਉੱਤੇ ਹੀ ਟੂਮਾਂ ਵੇਚਣ ਲਈ ਪਿੰਡ ਦੇ ਇੱਕ ਬਾਣੀਏ ਨੂੰ ਬੁਲਾਇਆ ਗਿਆ। ਬਾਣੀਏ ਨੇ ਸਾਰੀਆਂ ਟੂਮਾਂ ਖਰੀਦ ਲਈਆਂ। ਜਿੰਨਾ ਭਾਅ ਸੁਨਿਆਰ ਨੇ ਦੱਸਿਆ, ਬੁੱਢੇ ਬੁੜ੍ਹੀ ਨੇ ਮੰਨ ਲਿਆ। ਸਾਰੀਆਂ ਟੂਮਾਂ ਜੋਖ ਵਿੱਚ 14 ਤੋਲੇ ਬਣੀਆਂ ਸਨ। 4 ਰੱਤੀ ਤੋਲਾ ਕੱਟ ਕੇ ਬਾਕੀ ਜਿੰਨਾ ਤੋਲਾ ਬਣਿਆ, ਓਨੇ ਰੁਪਈਏ ਬਾਣੀਏ ਨੇ ਨਕਦ ਉੱਥੇ ਲਿਆ ਫੜਾਏ। ਥਹੀਆਂ ਬੰਨ੍ਹ ਕੇ ਰੁਪਈਏ ਬੁੱਢੇ ਨੇ ਤੇੜ ਵਾਲੀ ਚਾਦਰ ਦੇ ਲੜ ਵਿੱਚ ਵਲ੍ਹੇਟ ਲਏ ਤੇ ਲੜ ਡੱਬ ਦੇ ਵਿੱਚ ਦੇ ਲਿਆ। ਉੱਤੋਂ ਦੀ ਲੱਕ ਨੂੰ ਸਮੋਸਾ ਬੰਨ੍ਹ ਲਿਆ। ਦੁਪਹਿਰ ਤੱਕ ਬੁੱਢਾ-ਬੁੱਢੀ ਕੋਠੀਂ ਆ ਵੜੇ। ਛੇੜ ਤਾਂ ਛਿੜ ਚੁੱਕਿਆ ਸੀ। ਨਾਜ਼ਰ ਨੇ ਭੇਡਾਂ ਦਾ ਸੌਦਾ ਵੀ ਕਰ ਲਿਆ। 60 ਦੀਆਂ 60 ਭੇਡਾਂ ਵੇਚ ਦਿੱਤੀਆਂ। ਬਾੜਾ ਖਾਲੀ ਹੋ ਗਿਆ। ਪਿੰਡ ਦੇ ਹੀ ਚੰਨਣ ਨੇ ਇਹ ਭੇਡਾਂ ਨਾਜ਼ਰ ਤੇ ਪਾਲੀ ਦੇ ਬਾਪ ਨਾਲ ਮਿਲ ਕੇ ਲੈ ਲਈਆਂ ਸਨ। ਪਹਿਲਾਂ ਤਾਂ ਇੱਕ ਰਾਤ ਲਈ ਚੰਨਣ ਸਾਰੀਆਂ ਭੇਡਾਂ ਨੂੰ ਆਪਣੇ ਘਰ ਲੈ ਗਿਆ, ਪਰ ਦੂਜੇ ਹੀ ਦਿਨ ਉਹਨੇ ਮੈਂਗਲ ਨਾਲ ਗੱਲ ਕੀਤੀ ਤੇ ਨਾਜ਼ਰ ਦਾ ਬਾੜਾ 6 ਮਹੀਨਿਆਂ ਲਈ ਲੈ ਲਿਆ। ਨਾਜ਼ਰ ਨੇ ਹੁਣ ਵਾੜੇ ਦਾ ਕੀ ਕਰਨਾ ਸੀ? ਕੁੱਲੀ ਵੀ ਕਿਸੇ ਕੰਮ ਨਹੀਂ ਸੀ ਆਉਣੀ। ਹੁਣ ਤਾਂ ਕੀ ਪਤਾ ਸੀ ਉਹਨੂੰ ਉੱਥੇ ਜਾਂ ਕਿੱਥੇ-ਕਿੱਥੇ ਭੌਂਕਣਾ ਪੈਣਾ ਸੀ। ਮੈਂਗਲ ਨੇ ਚੰਨਣ ਤੋਂ ਬਾੜੇ ਦੇ ਪੈਸੇ ਤੁਰੰਤ ਨਹੀਂ ਮੰਗੇ। ਕਹਿੰਦਾ, ਹਾਲੇ ਪੈਸਿਆਂ ਨੂੰ ਕੀ ਹੈ, ਜਦੋਂ ਲੋੜ ਹੋਈ ਲੈ ਲਾਂਗੇ। ਸੋ ਪਹਿਲਾਂ ਵਾਂਗ ਹੀ ਭੇਡਾਂ ਆਪਣੇ ਠਿਕਾਣੇ ਉੱਤੇ ਆ ਗਈਆਂ। ਉਹੀ ਪਾਲੀ, ਪਰ ਕੁੱਲੀ ਵਿੱਚ ਰਾਤ ਨੂੰ ਪਾਲੀ ਦਾ ਪਿਓ ਕੂਕਰ ਮਜ਼੍ਹਬੀ ਸੌਣ ਲੱਗ ਪਿਆ। ਪਿਓ ਪੁੱਤਰ ਦੋਵੇਂ ਭੇਡਾਂ ਦਾ ਇੱਜੜ ਛੇੜਦੇ। ਚੰਨਣ ਨੇ ਤਾਂ ਪੈਸੇ ਹੀ ਦੋ ਤਿਹਾਈ ਦਿੱਤੇ ਸਨ। ਸਾਰੀ ਸਾਂਭ ਸੰਭਾਈ ਕੂਕਰ ਦੇ ਜ਼ਿੰਮੇ ਪੈ ਗਈ, ਪਰ ਮਾਲ ਵਿੱਚ ਚੰਨਣ ਤੇ ਕੂਕਰ ਦਾ ਅੱਧੋ-ਅੱਧ ਹੋ ਗਿਆ। ਸਾਰਾ ਰੁਪਈਆ ਨਾਜ਼ਰ ਦੇ ਕਹਿਣ ਉੱਤੇ ਮੈਂਗਲ ਨੇ ਮੁਕੰਦੀ ਮੱਲ ਸੇਠ ਕੋਲ ਅਮਾਨਤ ਵਜੋਂ ਫੜਾ ਦਿੱਤਾ। ਕਹਿੰਦਾ, ਲੈ ਵੇ ਸੇਠਾ, ਤੂੰ ਸਾਂਭ ਇਹ ਸਾਰੀ ਮਾਇਆ ਨੂੰ ਤਾਂ, ਮੇਰੇ ਕੋਲੋਂ ਕਿਹਨੇ ਛੱਡਣਾ ਇੰਨਾ ਧਨ? ਜਿਉਂ-ਜਿਉਂ ਲੋੜ ਪੈਂਦੀ ਜਾਊ, ਲੈ ਲੈ ਵਰਤੀ ਜਾਵਾਂਗੇ। ਮੈਂਗਲ ਸਿਆਂ, ਤੇਰੀ ਚੀਜ਼ ਐ, ਜਦੋਂ ਮਰਜ਼ੀ ਫੜ ਲਈਂ। ਇਹ ਤਾਂ ਬੰਕ 'ਚ ਪਏ ਸਮਝ। ਇਹ ਮੁੱਕ ਗਏ, ਹੋਰ ਲੈ ਲਈਂ। ਪਰਵਾਹ ਐ ਤੈਨੂੰ ਕੋਈ? ਜਾਇਦਾਦ ਦਾ ਮਾਲਕ ਐਂ। ਮੁਕੰਦੀ ਨੇ ਤਸੱਲੀ ਦਿੱਤੀ ਸੀ। ਨਾਜ਼ਮ ਦੀ ਕਚਹਿਰੀ ਵਿੱਚ ਸਾਰਾ ਮੁਕੱਦਮਾ ਤਿਆਰ ਹੋ ਗਿਆ। ਗਵਾਹੀਆਂ ਭੁਗਤ ਗਈਆਂ। ਝੰਡੇ ਨੇ ਆਪਣੀ ਜਾਨ ਵਿੱਚ ਪੂਰਾ ਜ਼ੋਰ ਲਾਇਆ ਸੀ, ਪਰ ਪੁਲਿਸ ਵਾਲੇ ਉਹਦੇ ਉੱਤੇ ਦੰਦ ਵੱਢਦੇ ਸਨ। ਉਹ ਜੇਬ ਵਿੱਚੋਂ ਮਸਾਂ ਪੈਸਾ ਕੱਢਦਾ ਸੀ। ਪਿੰਡ ਦੇ ਨੰਬਰਦਾਰਾਂ ਨੂੰ ਫੂਲ ਲਿਆ ਕੇ ਚਾਹ ਪਿਲਾਉਂਦਾ ਤਾਂ ਉਹਦਾ ਦਿਲ ਘਟਦਾ। ਉਹ ਸਮਝਦਾ ਸੀ ਕਿ ਨੰਬਰਦਾਰ ਪਾਕਰ ਸਿੰਘ ਤਾਂ ਸੱਚਾ ਬੰਦਾ ਹੈ, ਉਹ ਤਾਂ ਸੱਚ ਆਖੂ ਜਿੱਥੇ ਆਖੂ।
ਪ੍ਰੀਤਮ ਨੂੰ ਉਹ ਉਲਟੀ ਭੀਤੀ ਪੜ੍ਹਾਉਂਦਾ ਤਾਂ ਜੋ ਉਹ ਉਹਦੇ ਨਾਲ ਬੱਝਿਆ ਰਹੇ। ਉਹਨੂੰ ਉਹ ਸਮਝਾਉਂਦਾ ਕਿ ਜੇਕਰ ਗਿੰਦਰ ਦਾ ਘਰ ਉੱਜੜ ਜਾਵੇ ਤਾਂ ਪ੍ਰੀਤਮ ਦੀਆਂ ਪਹੁ 12 ਨੇ, 8 ਕੁ ਮਣ ਜ਼ਮੀਨ ਹੱਕੀਆਂ ਨੂੰ ਹੀ ਮਿਲੇਗੀ। ਪ੍ਰੀਤਮ ਗਿੰਦਰ ਦਾ ਹੱਕੀ ਸੀ। ਝੰਡਾ ਸਮਝਾਉਣੀ ਦਿੰਦਾ ਕਿ ਜੇ ਹਰਨਾਮੀ ਨੂੰ ਕੈਦ ਹੋ ਜਾਵੇ ਤਾਂ ਜੇਲ੍ਹ ਵਿੱਚ ਸੜ ਕੇ ਮਰ ਜਾਵੇਗੀ। ਗਿੰਦਰ ਦਾ ਕੀ ਪਤਾ, ਐਨਾ ਚਿਰ ਹੋ ਗਿਆ ਦੇਖਿਆ ਹੀ ਨਹੀਂ ਕਿਸੇ ਨੇ, ਮਰ ਖੱਪ ਪਿਆ ਹੋਵੇਗਾ ਕਿਧਰੇ। ਗਿੰਦਰ ਦਾ ਘਰ ਤਾਂ ਉੱਜੜਿਆ ਹੀ ਚੰਗਾ। ਨਾਜਰ ਦੇ ਪਿਓ ਮੈਂਗਲ ਨੇ ਅੰਦਰ ਖਾਤੇ ਨੰਬਰਦਾਰ ਪਾਖਰ ਸਿੰਘ ਨੂੰ ਆਪਣਾ ਕਾਰ ਮੁਖਤਿਆਰ ਟਿਕਾਇਆ ਹੋਇਆ ਸੀ। ਪਾਖਰ ਮੰਨਿਆ ਤੰਨਿਆ ਬੰਦਾ ਸੀ, ਕਚਹਿਰੀ ਦਾ ਵਾਕਫ ਤੇ ਪੁਲਿਸ ਵਾਲਿਆਂ ਦੀ ਰਗ-ਰਗ ਨੂੰ ਜਾਣਦਾ ਸੀ। ਜਿੰਨੇ ਪੈਸੇ ਪਾਖਰ ਮੰਗਦਾ, ਮੈਂਗਲ ਮੁਕੰਦੀ ਤੋਂ ਲਿਆ ਕੇ ਉਹਨੂੰ ਫੜਾ ਦਿੰਦਾ। ਹਮੇਸ਼ਾ ਇਹੀ ਜ਼ੋਰ ਦਿੰਦਾ, ਦੇਖੀਂ ਨੰਬਰਦਾਰਾ, ਕਿਤੇ ਆਪਣੇ ਨਾਜਰ ਨੂੰ ਕੈਦ ਨਾ ਹੋ ਜੇ, ਨਾਈ ਦੀ ਵੀ ਬੱਚਤ ਕਰੀਂ, ਲਾਗੀ ਐ ਆਪਣਾ, ਅੱਗੇ ਉਹਦੇ ਕਰਮ। ਨੰਬਰਦਾਰ ਪਾਖਰ ਸਿੰਘ ਨੇ ਪੁਲਿਸ ਨੂੰ, ਨਾਜ਼ਮ ਦੀ ਕਚਹਿਰੀ ਦੇ ਮੁਨਸ਼ੀਆਂ ਨੂੰ ਤੇ ਹਸਪਤਾਲ ਵਾਲਿਆਂ ਨੂੰ ਦੋਵੇਂ ਮੁੰਡਿਆਂ ਦੀ ਬੱਚਤ ਵਾਸਤੇ ਪੈਸੇ ਝੋਕ ਦਿੱਤੇ ਸਨ। ਕਰ ਕਰਾ ਕੇ ਹਰਨਾਮੀ ਨੂੰ ਜ਼ਮਾਨਤ ਉੱਤੇ ਛੁਡਾ ਲਿਆ ਸੀ, ਪਰ ਹਰ ਤਰੀਕ ਉੱਤੇ ਉਹਨੂੰ ਫੂਲ ਆਉਣਾ ਪੈਂਦਾ। ਮੁਕੱਦਮਾ ਤਿਆਰ ਕਰਕੇ ਨਾਜ਼ਮ ਨੇ ਨਾਭੇ ਭੇਜ ਦਿੱਤਾ। ਹੁਣ ਨਾਭੇ ਤਰੀਕਾਂ ਪੈਣ ਲੱਗੀਆਂ। ਹਰ ਤਰੀਕ ਉੱਤੇ ਝੰਡਾ, ਮੈਂਗਲ, ਨੰਬਰਦਾਰ ਪਾਖਰ, ਪ੍ਰੀਤਮ, ਹਰਨਾਮੀ ਤੇ ਪਿੰਡ ਦੇ ਦੋ ਚਾਰ ਹੋਰ ਬੰਦੇ ਇਕੱਠ ਬੰਨ੍ਹ ਕੇ ਜਾਂਦੇ। ਭਾਵੇਂ ਉਹ ਦੋ ਧੜੇ ਸਨ, ਪਿੰਡੋਂ ਦੋ ਬਣ ਕੇ ਹੀ ਤੁਰਦੇ। ਸਿਧਾਣਿਆਂ ਦੇ ਪੁਲਾਂ ਤੋਂ ਰਾਮਪੁਰਾ ਫੂਲ ਸਟੇਸ਼ਨ ਤੱਕ ਦੋ ਅੱਡ-ਅੱਡ ਤਾਂਗਿਆਂ ਵਿੱਚ ਜਾਂਦੇ। ਇੱਕ ਵਿੱਚ ਝੰਡਾ, ਨੰਬਰਦਾਰ, ਪ੍ਰੀਤਮ ਤੇ ਉਹਨਾਂ ਦੇ ਹਮਾਇਤੀ, ਦੂਜੇ ਤਾਂਗੇ ਵਿੱਚ ਮੈਂਗਲ, ਉਹਦੇ ਹਮਾਇਤੀ, ਹਰਨਾਮੀ ਤੇ ਜੰਗੀਰੇ ਨਾਈ ਦਾ ਕੋਈ ਰਿਸ਼ਤੇਦਾਰ। ਕਦੇ-ਕਦੇ ਹਰਨਾਮੀ ਮੁਲਾਕਾਤ ਵਾਸਤੇ ਜੰਗੀਰੇ ਦੀ ਮਾਂ ਨੂੰ ਨਾਲ ਲੈ ਜਾਂਦੀ। ਰਾਮਪੁਰੇ ਜਾ ਕੇ ਉਹ 6 ਵਜੇ ਦੀ ਗੱਡੀ ਚੜ੍ਹ ਜਾਂਦੇ, ਕਦੇ-ਕਦੇ ਇੱਕੋ ਡੱਬੇ ਵਿੱਚ। ਡੱਬੇ ਵਿੱਚ ਬੈਠੇ ਦੋਵੇਂ ਧਿਰਾਂ ਕਦੇ ਆਪੋ ਵਿੱਚ ਗੱਲਾਂ ਵੀ ਕਰ ਲੈਂਦੇ। ਮੁਕੱਦਮਾ ਛਿੜ ਗਿਆ ਤਾਂ ਕੀ ਸੀ, ਸੀ ਤਾਂ ਇੱਕੋ ਪਿੰਡ ਦੇ, ਇੱਕੋ ਮਿੱਟੀ ਦੇ ਬਣੇ ਹੋਏ। ਕਤਲ ਹੋਣ ਦੀ ਨਿੱਕੀ-ਨਿੱਕੀ ਗੱਲ ਵੀ ਪੁਲਿਸ ਵਾਲਿਆਂ ਕੋਲ ਪਹੁੰਚ ਜਾਂਦੀ ਸੀ। ਜਿਵੇਂ ਹਰਨਾਮੀ ਨੇ ਅਰਜਨ ਨੂੰ ਦਾਰੂ ਪਿਆ ਕੇ ਅੱਧੀ ਰਾਤ ਘਰੋਂ ਕੱਢਿਆ ਤੇ ਕਿਵੇਂ ਨਾਜਰ ਦੇ ਵਾੜੇ ਵਿੱਚ ਚਾਰ ਜਣਿਆਂ ਨੇ ਬੱਕਰਾ ਰਿੰਨ੍ਹਿਆ ਤੇ ਦਾਰੂ ਪੀਤੀ। ਅਰਜਨ ਦੀ ਬੈਠਕ ਅੱਗੇ ਜਾ ਕੇ ਪਹੇ ਉੱਤੇ ਕਿਵੇਂ ਚੌਂ ਜਣਿਆਂ ਨੇ ਉਹਦਾ ਕਤਲ ਕੀਤਾ, ਕਿਹਦੇ ਕੋਲ ਕਿਹੜਾ ਸੰਦ ਸੀ, ਕੀਹਨੇ ਕਿੱਥੇ ਵਾਰ ਕੀਤਾ। ਸੋ ਲਾਜ਼ਮੀ ਸੀ ਕਿ ਭਾਈ ਰੂਪੇ ਵਾਲੇ ਘੀਚਰ ਤੇ ਉਹਦੇ ਚੇਲੇ ਕੈਲੂ ਨੂੰ ਮੁਕੱਦਮੇ ਵਿੱਚ ਧਰ ਲਿਆ ਜਾਂਦਾ। ਪਰ ਘੀਚਰ ਖਿਲਿਆ ਹੋਇਆ ਬਦਮਾਸ਼ ਸੀ। ਪਤਾ ਲੱਗਦੇ ਹੀ ਉਹ ਇੱਕ ਦਿਨ ਫੂਲ ਗਏ ਸਨ ਤੇ ਥਾਣੇਦਾਰ ਨੂੰ ਪੈਸੇ ਦੇ ਕੇ ਕੇਸ ਵਿੱਚ ਆਪਣਾ ਦੋਹਾਂ ਦਾ ਨਾਂ ਨਹੀਂ ਪੈਣ ਦਿੱਤਾ ਸੀ। ਸਿਧਾਣਿਆਂ ਦੇ ਪੁਲ ਤੋਂ ਹਰਨਾਮ ਸਿੰਘ ਵਾਲੇ ਰਾਹ ਭਾਈ ਰੂਪੇ ਨੂੰ ਆਉਂਦੇ ਘੀਚਰ ਤੇ ਕੈਲੂ ਗੱਲਾਂ ਕਰਨ ਲੱਗੇ। ਕੈਲੂ ਪੁੱਛਣ ਲੱਗਿਆ, ਕਿਉਂ ਬਈ, ਆਪਾਂ ਨੂੰ ਏਸ ਕਤਲ 'ਚੋਂ ਕੀ ਮਿਲਿਆ? ਜੇ ਸੋਚੀਏ ਆਪਣੀ ਕਿਹੜੀ ਦੁਸ਼ਮਣੀ ਸੀ ਭਲਾ ਅਰਜਨ ਨਾਲ?
ਘੀਚਰ ਕਹਿੰਦਾ, "ਲੈਣਾ ਕੀ ਹੁੰਦਾ ਕਰਨੈਲ ਸਿਆਂ, ਆਪਾਂ ਯਾਰੀ ਪੁਗਾ ਤੀ ਨਾਜ਼ਰ ਨਾਲ। ਜਿਹੜਾ ਆਪਾਂ ਇਹ ਤੀਵੀਂ ਕੱਢ ਕੇ ਵੇਚ ਦਿੰਨੇ ਆਂ, ਇਹਦੇ ਵਿੱਚੋਂ ਕੀ ਮਿਲਦਾ ਆਪਾਂ ਨੂੰ? ਤੀਵੀਂ ਨਾਲ ਖੇਹ ਖਰਾਬ ਹੋ ਲੈਂਦੇ ਆਂ, ਬੱਸ ਪੈਸੇ ਜਿਹੜੇ ਹੱਥ ਲੱਗਦੇ ਨੇ, ਖਾ ਪੀ ਜਾਂਦੇ ਆਂ। ਜਾਇਦਾਦਾਂ ਤਾਂ ਬਣਾਈਆਂ ਲੱਗਦੀਆਂ ਨਹੀਂ।" "ਉਹ ਤਾਂ ਠੀਕ ਆ ਬਾਈ, ਜਿਹਦਾ ਆਪਾਂ ਘਰ ਵਸਾਉਂਦੇ ਆਂ, ਉਹ ਤਾਂ ਅਹਿਸਾਨ ਮੰਨਦਾ ਈ ਐ ਨਾ ਆਪਣਾ। ਇਹ ਨਾਜ਼ਰ ਕੀ ਗੁਣ ਜਾਣੂ? ਬੰਦੇ ਨੂੰ ਬੰਦੇ ਤਾਈਂ ਸੌ ਕੰਮ ਪੈਂਦਾ। ਛੁੱਟ ਕੇ ਆਊ ਤਾਂ ਕਰ ਲਾਂਗੇ ਖਰਾ ਪੁੱਤ ਮੇਰੇ ਨੂੰ।" "ਛੁੱਟਦਾ ਵੀ ਕੀ ਪਤਾ ਬਾਈ, ਖ਼ਬਰੇ ਫਾਹੇ ਈ ਲੱਗ ਜੇ।" "ਫਾਹੇ ਨਾਜ਼ਰ ਨਹੀਂ ਲੱਗਦਾ, ਕੈਦ ਬੇਸ਼ੱਕ ਹੋ ਜੇ, ਨਾਈ ਦਾ ਪਤਾ ਨਹੀਂ। ਕਬੂਲ ਕਰ ਲਿਆ ਨਾ ਸਹੁਰੇ ਮੇਰੇ ਨੇ, ਸਾਲਾ ਐਵੇਂ ਐਵੇਂ ਦਾ ਨਾ ਮਾਰਿਆ ਜਾਵੇ।" ਘੀਚਰ ਨੇ ਜੰਗੀਰੇ ਦਾ ਝੋਰਾ ਕੀਤਾ ਤੇ ਫੇਰ ਚਾਣਚੱਕ ਜਿਵੇਂ ਉਹਦੇ ਦਿਮਾਗ ਵਿੱਚ ਕੋਈ ਗੱਲ ਆ ਗਈ ਹੋਵੇ, ਕਹਿੰਦਾ, "ਅੱਜ ਹਰਨਾਮੀ ਨੂੰ ਨਾ ਮਿਲਣ ਚੱਲੀਏ? ਉਹਦਾ ਦੁੱਖ ਸੁੱਖ ਵੀ ਸੁਣ ਲੈਂਦੇ ਆਂ।" ਕੈਲੂ ਕਹਿੰਦਾ, "ਚੱਲ ਫੇਰ, ਪਾਂਧਾ ਕੀ ਪੁੱਛਦਾ, ਹਰਨਾਮ ਵਾਲੇ ਜਾ ਕੇ ਕੀ ਲੈਣਾ, ਇੱਥੋਂ ਹੀ ਕੌਲੋਕਿਆਂ ਨੂੰ ਸਿੱਧੇ ਹੋ ਲੈਂਦੇ ਆਂ, ਕੋਠਿਆਂ ਨੂੰ ਹੀ ਚੱਲਦੇ ਆਂ ਸਿੱਧੇ। ਤੀਵੀਂ ਤਾਂ ਦਲੇਰ ਐ, ਬੋਤਲ ਕੱਢ ਕੇ ਮੂਹਰੇ ਨਾ ਰੱਖੀ ਤਾਂ ਕਹਿ ਦੀਂ।" ਉਹ ਕੋਠੀ ਪਹੁੰਚੇ ਤੇ ਗਿੰਦਰ ਦਾ ਘਰ ਪੁੱਛ ਕੇ ਹਰਨਾਮੀ ਨੂੰ ਸਤਿ ਸ੍ਰੀ ਅਕਾਲ ਜਾ ਬੁਲਾਈ। ਉਹ ਘਰ ਹੀ ਸੀ ਤੇ ਚੌਂਤਰੇ ਉੱਤੇ ਬੈਠੀ ਸਿਰ ਦੇ ਵਾਲਾਂ ਨੂੰ ਖੁਰਕ ਰਹੀ ਸੋਚਾਂ ਵਿੱਚ ਡੁੱਬੀ ਹੋਈ ਸੀ। ਉਹਨੇ ਘੀਚਰ ਤੇ ਕੈਲੂ ਨੂੰ ਪਹਿਲਾਂ ਕਦੇ ਨਹੀਂ ਸੀ ਦੇਖਿਆ। ਉਹਨਾਂ ਦਾ ਨਾਂ ਜ਼ਰੂਰ ਜਾਣਦੀ ਸੀ, ਇਹ ਵੀ ਕਿ ਉਹ ਨਾਜ਼ਰ ਦੇ ਪੱਕੇ ਯਾਰ ਹਨ, ਕਤਲ ਵਿੱਚ ਉਹਨਾਂ ਦਾ ਪੂਰਾ ਹੱਥ ਹੈ। ਜਦੋਂ ਹੀ ਉਹਨਾਂ ਨੇ ਆਪਣੇ ਬਾਰੇ ਦੱਸਿਆ, ਹਰਨਾਮੀ ਛਾਲ ਮਾਰਨ ਵਾਂਗ ਉੱਠੀ ਤੇ ਉਹਨਾਂ ਲਈ ਬਰਾਂਡੇ ਵਿੱਚ ਮੰਜਾ ਡਾਹ ਦਿੱਤਾ, ਚੁੱਲ੍ਹੇ ਉੱਤੇ ਚਾਹ ਧਰ ਦਿੱਤੀ। ਉਹਨਾਂ ਤੋਂ ਨਾਜ਼ਰ ਦਾ ਹਾਲ-ਚਾਲ ਪੁੱਛਣ ਲੱਗੀ। ਪਿੰਡ ਦੀ ਸੱਥ ਵਿੱਚ ਗੱਲਾਂ ਹੁੰਦੀਆਂ ਕਿ ਨਾਜ਼ਰ ਤੇ ਜੰਗੀਰਾ ਹੁਣ ਬਚ ਨਹੀਂ ਸਕਦੇ। ਫੌਜੀ ਮਿਲਖਾ ਸਿੰਘ ਮਹਾਰਾਜਾ ਪ੍ਰਤਾਪ ਸਿੰਘ ਦੇ ਇਨਸਾਫ਼ ਦੀਆਂ ਸਿਫ਼ਤਾਂ ਕਰਦਾ। ਕਹਿੰਦਾ, ਮਹਾਰਾਜਾ ਹੀਰਾ ਸੂੰ ਆਪਣੇ ਜ਼ਮਾਨੇ ਦਾ ਜਹਾਂਗੀਰ ਸੀ ਇੱਕ ਤਰ੍ਹਾਂ ਨਾਲ। ਉਹਦੇ ਇਨਸਾਫ਼ ਦੀ ਤੱਕੜੀ ਦਾ ਕੀ ਕਹਿਣਾ ਜੀ। ਇਹ ਪ੍ਰਤਾਪ ਸੂੰ ਉਸੇ ਦੀ ਅੰਸ਼ ਐ। ਲੱਗਣਾ ਤਾਂ ਫਾਂਸੀ ਚਾਹੀਦਾ, ਫਿਰ ਦੇਖੋ। ਮੈਂ ਕਹਿਣਾ ਤੀਵੀਂ ਨੂੰ ਲਾਉਣ ਫਾਹੇ, ਹੋਰ ਕਿਸੇ ਨੂੰ ਕੁਛ ਨਾ ਕਹਿਣ, ਉਹੀ ਜੜ ਐ ਡੈਣ। ਪਹਿਲਾਂ ਤਾਂ ਅਰਜਨ ਲੈ ਲਿਆ, ਹੁਣ ਇਹਨਾਂ ਦੋਹਾਂ ਨੂੰ ਲਊ। ਕੋਈ ਕਚੀਚੀ ਵੱਟ ਕੇ ਗੱਲ ਕਰਦਾ, ਪਹਿਲਾਂ ਗਿੰਦਰ ਨਹੀਂ ਲੈ ਲਿਆ, ਪਤਾ ਨਹੀਂ ਕਿੱਥੇ ਆ ਵਿਚਾਰਾ, ਕੀ ਪਤਾ ਹੈਗਾ ਵੀ ਆ ਜਾਂ ਮਰ ਖੱਪ ਗਿਆ ਕਿਧਰੇ। ਦੂਜਾ ਕੋਈ ਬੋਲ ਉੱਚਾ ਬੋਲਦਾ। ਤੇ ਫੇਰ ਸਭ ਜਣੇ ਗਿੰਦਰ ਦੀਆਂ ਗੱਲਾਂ ਕਰਨ ਲੱਗਦੇ। ਕੋਈ ਵੱਡੀ ਉਮਰ ਦਾ ਬੰਦਾ ਗਿੰਦਰ ਦੇ ਪਿਓ ਕੇਹਰ ਸਿੰਘ ਦੀ ਗੱਲ ਛੇੜ ਲੈਂਦਾ, ਉਹਦੀ ਸ਼ਰਾਫ਼ਤ ਦੇ ਕਿੱਸੇ ਲੈ ਬਹਿੰਦਾ। ਕਿੰਨਾ ਨੇਕ ਸੀ ਕੇਹਰ ਸਿੰਘ, ਹਮੇਸ਼ਾ ਕਮਾਈ ਵੱਲ ਧਿਆਨ ਰੱਖਦਾ, ਪਰ ਜਿਸ ਦਿਨ ਦੀ ਹੰਡਿਆਏ ਵਾਲੀ ਆਈ ਸੀ, ਘਰ ਉੱਜੜਨਾ ਸ਼ੁਰੂ ਹੋ ਗਿਆ। ਤੇ ਫੇਰ ਨਵੇਂ ਮੁੰਡੇ ਗਿੰਦਰ ਦੇ ਕਮਲ ਦੀਆਂ ਗੱਲਾਂ ਲੈ ਬੈਠਦੇ, ਗੱਲਾਂ ਕਰ ਕਰ ਹੱਸਦੇ। ਵੱਡੀ ਉਮਰ ਦਾ ਕੋਈ ਬੰਦਾ ਕਹਿੰਦਾ, "ਓਏ ਉਹਦਾ ਕੀ ਕਸੂਰ ਸੀ ਅਣਹੋਣੇ ਦਾ, ਬੁੱਧ ਫਿਰ ਗਈ ਨਿਕੰਮੜੇ ਦੀ। ਸਾਰਾ ਪਿੰਡ ਜਾਣਦਾ ਤੀਵੀਂ ਨੇ ਕੀਤਾ ਸਭ।"
ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।